ਸਤਿ ਸ਼੍ਰੀ ਅਕਾਲ ਦੋਸਤੋ। ਆਹ ਤਰਨ ਤਾਰਨ ਦੀਆਂ ਜਿਹੜੇ ਇਲੈਕਸ਼ਨ ਹੋਏ ਆ, ਇਹਦੇ ਵਿੱਚ ਕਾਂਗਰਸ ਦਾ ਹਾਰਨ ਦਾ ਸਭ ਤੋਂ ਮੁੱਖ ਕਾਰਨ ਸੀ ਰਾਜਾ ਵੜਿੰਗ। ਰਾਜੇ ਵੜਿੰਗ ਦੇ ਕਾਰਨ ਇਹ ਇਲੈਕਸ਼ਨ ਹਾਰੀ ਹੈ ਕਾਂਗਰਸ। ਇਸ ਬੰਦੇ ਨੇ ਜਿੱਥੇ ਵੀ ਜਾਂਦਾ, ਇਹ ਜਾਤ ਪਾਤ ਦੇ ਥਰੂ ਇੰਨੀ ਭਾਸ਼ਣਬਾਜ਼ੀ ਕਰਦਾ ਕਿ ਹਰ ਵਰਗ ਇਹ ਤੋਂ ਦੂਰ ਹੋਈ ਜਾਂਦਾ। ਆ ਪਿੱਛੇ ਜਿਹੇ ਨੇ ਐਸਸੀ ਸਮਾਜ ਦੇ ਵਿੱਚ ਕਾਫੀ ਵਿਰੋਧਤਾ ਕੀਤੀ ਇਹਨੇ, ਸਾਰਾ ਐਸਸੀ ਸਮਾਜ ਇਹਦੇ ਵਿਰੁੱਧ ਹੋ ਗਿਆ। ਇਹਨੂੰ ਆਪਣੀ ਗੱਲ ਰੱਖਣ ਦਾ ਹੀ ਨਹੀਂ ਤਜਰਬਾ ਹੀ ਨਹੀਂ। ਗੱਲ ਤਾਂ ਇਹ ਕਰਦਾ ਚੰਗੀ, ਪਰ ਉਹਨੂੰ ਬੋਲਣ ਦਾ, ਉਹਨੂੰ ਰੱਖਣ ਦਾ ਗੱਲ ਆਪਦੇ ਤਜਰਬਾ ਹੀ ਨਹੀਂ। ਪ੍ਰਧਾਨ ਬਣਾ ਰੱਖਿਆ ਕਾਂਗਰਸ ਦਾ ਪੰਜਾਬ ਦਾ, ਪਰ ਉਹਨੂੰ ਗੱਲ ਦਾ ਸੋਚ ਸਮਝ ਕੇ ਕਰਨ ਦੀ ਤਜਰਬਾ ਹੀ ਹੈ ਨਹੀਂ। ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਇਹਨਾਂ ਗੱਲਾਂ ਦਾ ਬਹੁਤ ਅਸਰ ਪਿਆ, ਜਿਸ ਕਰਕੇ ਇਹਦੇ ਭਾਸ਼ਣਾਂ ਕਰਕੇ ਜਿਹੜਾ ਐਸਸੀ ਸਮਾਜ ਆ ਜਾਂ ਹੋਰ ਵਰਗ ਆ, ਇਹਨਾਂ ਤੋਂ ਦੂਰ ਹੋ ਗਿਆ, ਕਾਂਗਰਸ ਤੋਂ ਦੂਰ ਹੋ ਗਿਆ। ਨਹੀਂ, ਕਮ ਸੇ ਕਮ ਜਿੰਨੀ ਪਬਲਿਕ ਕਾਂਗਰਸ ਨਾਲ ਸੀਗੀ, ਉਨੀ ਹੋਰ ਕਿਸੇ ਪਾਰਟੀ ਨਾਲ ਨਹੀਂ ਸੀ। ਸੈਂਟਰ ਦੀ ਪਾਰਟੀ ਹੈ ਇਹ, ਮੋਢਾ ਸੈਂਟਰ ਦਾ, ਫਿਰ ਵੀ ਹਾਰ ਦਾ ਮੂੰਹ ਦੇਖੀ ਜਾਂਦੇ ਆ। ਇਹਦਾ ਕਾਰਨ ਸਿੱਧਾ ਹੀ ਸਿੱਧਾ ਰਾਜਾ ਵੜਿੰਗ ਆ, ਜਿਨ੍ਹਾਂ ਕਰਕੇ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ।